ਹੈਲੋ ਬੱਚੋ, ਅੱਜ ਅਸੀਂ ਤੀਸਰੀ ਜਮਾਤ ਦੀ ਵਿਆਕਰਨ ਵਿੱਚੋਂ ਲੇਖ ਰਚਨਾ ਮੇਰਾ ਸਕੂਲ ਪੜ੍ਹਾਂਗੇ। ਮੇਰੇ ਸਕੂਲ ਦਾ ਨਾਂ, ਜੋ ਵੀ ਤੁਹਾਡੇ ਸਕੂਲ ਦਾ ਨਾਂ ਹੈ, ਉਸ ਨੂੰ ਇਸ ਵਿੱਚ ਖਾਲੀ ਥਾਂ ਵਿੱਚ ਭਰ ਸਕਦੇ ਹੋ। ਇਹ ਪਿੰਡ ਦੇ ਬਾਹਰ-ਬਾਹਰ ਸਥਿਤ ਹੈ। ਇਸ ਵਿੱਚ 500 ਦੇ ਲਗਭਗ ਬੱਚੇ ਪੜ੍ਹਦੇ ਹਨ। ਇਸ ਦੀ ਇਮਾਰਤ ਬਹੁਤ ਹੀ ਸੁੰਦਰ ਹੈ। ਇਸ ਦੇ ਸਾਰੇ ਹੀ ਕਮਰੇ ਖੁੱਲ੍ਹੇ ਅਤੇ ਹਵਾਦਾਰ ਹਨ। ਹਰੇਕ ਕਮਰੇ ਵਿੱਚ ਕੂਲਰ, ਪੱਖੇ ਲੱਗੇ ਹੋਏ ਹਨ। ਮੇਰੇ ਸਕੂਲ ਵਿੱਚ ਲਗਭਗ 30 ਅਧਿਆਪਕ ਪੜ੍ਹਾਉਂਦੇ ਹਨ। ਸਾਰੇ ਹੀ ਅਧਿਆਪਕ ਬੜੇ ਮਿਹਨਤੀ ਹਨ। ਉਹ ਸਾਨੂੰ ਬੜੀ ਲਗਨ ਨਾਲ ਪੜ੍ਹਾਉਂਦੇ ਹਨ। ਇਸ ਕਰਕੇ ਹਰ ਸਾਲ ਮੇਰੇ ਸਕੂਲ ਦਾ ਨਤੀਜਾ ਸ਼ਾਨਦਾਰ ਨਿਕਲਦਾ ਹੈ। ਮੇਰੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਬਹੁਤ ਚੰਗੇ ਹਨ। ਉਹ ਸਾਡੇ ਨਾਲ ਬਹੁਤ ਪਿਆਰ ਕਰਦੇ ਹਨ। ਮੇਰੇ ਸਕੂਲ ਵਿੱਚ ਇੱਕ library, staff room, laboratory, computer room ਵੀ ਹਨ। ਇਸ ਵਿੱਚ ਇੱਕ ਬਹੁਤ ਸੁੰਦਰ ਬਗੀਚਾ ਹੈ, ਜਿਸ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ ਖਿੜੇ ਰਹਿੰਦੇ ਹਨ। ਮੇਰੇ ਸਕੂਲ ਵਿੱਚ ਪੀਣ ਵਾਲੇ ਪਾਣੀ ਦਾ ਪ੍ਰਬੰਧ ਬਹੁਤ ਵਧੀਆ ਹੈ। ਇਸ ਦੇ ਟਾਇਲਟ ਬੜੇ ਸਾਫ਼ ਸੁਥਰੇ ਰਹਿੰਦੇ ਹਨ। ਮੇਰੇ ਸਕੂਲ ਦਾ ਖੇਡ ਦਾ ਮੈਦਾਨ ਬਹੁਤ ਵਿਸ਼ਾਲ ਹੈ। ਇਸ ਵਿੱਚ ਸ਼ਾਮ ਨੂੰ ਵਿਦਿਆਰਥੀ ਖੇਡਦੇ ਹਨ। ਮੈਨੂੰ ਆਪਣੇ ਸਕੂਲ 'ਤੇ ਮਾਣ ਹੈ। ਬੱਚੋ, ਅਗਰ ਤੁਹਾਨੂੰ ਇਹੀ ਪੂਰਾ ਹੀ ਲੇਖ ਰਚਨਾ ਤੁਹਾਨੂੰ ਲਾਈਨਾਂ ਵਿੱਚ ਚਾਹੀਦੀਆਂ ਹੋਏਗੀਆਂ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਲਿਖਿਓ। Thank you ਬੱਚੋ।